오늘은 여러분들과 더불어서 생명의 면류관을 지키자라는 주제의 말씀을 가지고 생명의 면류관을 얻기 위해서 우리 성도로서의 행하여야 할 여러 가지 그 노력들에 대해서 연구해보는 시간을 갖도록 하겠습니다.
ਅੱਜ ਆਓ ਅਸੀਂ ਜੀਵਨ ਦਾ ਮੁਕਟ ਫੜੀ ਰੱਖੋ ਸਿਰਲੇਖ ਉਪਦੇਸ਼ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰਨ ਲਈ ਕੁਝ ਸਮਾਂ ਲਈਏ ਅਤੇ ਜੀਵਨ ਦਾ ਮੁਕਟ ਪ੍ਰਾਪਤ ਕਰਨ ਲਈ ਸੰਤਾਂ ਦੇ ਰੂਪ ਵਿੱਚ ਕੀਤੇ ਜਾਣ ਵਾਲੇ ਵੱਖ-ਵੱਖ ਯਤਨਾਂ ਦਾ ਪਤਾ ਲਗਾਈਏ। ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ ਤਿੰਨ ਵਚਨ ਗਿਆਰਾਂ ਉੱਤੇ ਇੱਕ ਨਜ਼ਰ ਪਾਈਏ।
요한계시록 삼 장 십일 절의 말씀 같이 보겠습니다.
ਮੈਂ ਛੇਤੀ ਆਉਂਦਾ ਹਾਂ, ਜੋ ਮੈਂ ਛੇਤੀ ਆਉਂਦਾ ਹਾਂ।
내가 속히 임하리니 네가 가진 것을 굳게 잡아 아무나 네 면류관을 빼앗지 못하게 하라.
ਕੁਝ ਤੇਰੇ ਕੋਲ ਹੈ ਸੋ ਤਕੜਾਈ ਨਾਲ ਫੜੀ ਰੱਖ, ਕਿਤੇ ਇਉਂ ਨਾ ਹੋਵੇ ਪਈ ਕੋਈ ਤੇਰਾ ਮੁਕਟ ਲੈ ਜਾਵੇ। ਜਿਹੜਾ ਜਿੱਤਣ ਵਾਲਾ ਹੈ ਉਹਨੂੰ ਮੈਂ ਆਪਣੇ ਪਰਮੇਸ਼ੁਰ ਦੀ ਹੈਕਲ ਵਿੱਚ ਇੱਕ ਥੰਮ੍ਹ ਬਣਾਵਾਂਗਾ ਅਤੇ ਉਹ ਫੇਰ ਕਦੇ ਬਾਹਰ ਨਾ ਜਾਵੇਗਾ।
이기는 자는 내 하나님 성전의 기둥이 되게 하리니 그가 결코 다시 나가지 아니하리라. 내가 하나님의 이름과 하나님의 성 곧 하늘에서 내 하나님께로부터 내려오는 새 예루살렘의 이름과 나의 새 이름을 그 위에 기록하리라 라고 말씀했습니다.
ਮੈਂ ਆਪਣੇ ਪਰਮੇਸ਼ੁਰ ਦਾ ਨਾਮ ਅਤੇ ਆਪਣੇ ਪਰਮੇਸ਼ੁਰ ਦੀ ਨਗਰੀ ਨਵੀਂ ਯਰੂਸ਼ਲਮ ਦਾ ਨਾਮ, ਜਿਹੜੀ ਪਰਮੇਸ਼ੁਰ ਵੱਲੋਂ ਸੁਰਗ ਵਿੱਚੋਂ ਉਤਰਦੀ ਹੈ, ਅਤੇ ਆਪਣਾ ਨਵਾਂ ਨਾਮ ਉਸ ਉੱਤੇ ਲਿਖਾਵਾਂਗਾ।
생명의 면류관을 빼앗지 못하게끔 너가 굳건히 지켜야 된다라고 이렇게 말씀을 주셨습니다.
ਇਹ ਲਿਖਿਆ ਹੈ ਕਿ ਸਾਨੂੰ ਜੀਵਨ ਦੇ ਮੁਕਟ ਨੂੰ ਫੜੀ ਰੱਖਣਾ ਚਾਹੀਦਾ ਹੈ ਤਾਂ ਜੋ ਕੋਈ ਵੀ ਇਸ ਨੂੰ ਸਾਡੇ ਤੋਂ ਖੋਹ ਨਾ ਲਵੇ।
오늘 여기에 지금 주신 말씀을 바라볼 때에 하나님께서는 우리에게 지켜야 할 것이 무엇인가를 알려주고 있습니다.
ਜਦੋਂ ਅਸੀਂ ਇੱਥੇ ਲਿਖੇ ਵਚਨਾਂ ਦੀ ਧਿਆਨ ਨਾਲ ਜਾਂਚ ਕਰਦੇ ਹਾਂ, ਤਾਂ ਅਸੀਂ ਸਮਝ ਸਕਦੇ ਹਾਂ ਕਿ ਪਰਮੇਸ਼ਵਰ ਸਾਨੂੰ ਸਿਖਾ ਰਹੇ ਹਨ ਕਿ ਸਾਨੂੰ ਕੀ ਫੜਨਾ ਚਾਹੀਦਾ ਹੈ। ਇਸ ਸੰਸਾਰ ਵਿੱਚ ਲੋਕ ਆਪਣੀ ਕੰਪਨੀ ਵਿੱਚ ਆਪਣੀ ਇੱਜ਼ਤ ਜਾਂ ਅਹੁਦੇ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕਰਦੇ ਹਨ।
이 세상 사람들은 자기의 명예를 지키고 회사에서 직위를 지키려고 애를 쓰고 이웃 사람들에 대해서는 체면을 지키려고 애를 쓰고 물질을 지키려고 애를 쓰고 지키려고 하는 것이 참으로도 많습니다.
ਉਹ ਆਪਣੇ ਗੁਆਂਢੀਆਂ ਵਿਚਕਾਰ ਆਪਣੀ ਨੇਕੀ ਨੂੰ ਜਾਂ ਆਪਣੀ ਦੌਲਤ ਨੂੰ ਫੜੀ ਰੱਖਣ ਦੀ ਕੋਸ਼ਿਸ਼ ਕਰਦੇ ਹਨ। ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਹਨ ਜਿਸ ਨੂੰ ਲੋਕ ਫੜੀ ਰੱਖਣ ਦੀ ਕੋਸ਼ਿਸ਼ ਕਰਦੇ ਹਨ। ਹਾਲਾਂਕਿ ਇੱਕ ਪਲ ਵਿੱਚ ਇਹ ਚੀਜ਼ਾਂ ਹਵਾ ਦੇ ਅੱਗੇ ਤੂੜੀ ਵਾਂਗ ਉੱਡ ਜਾਣਗੀਆਂ।
이 모든 것은 어느 한순간에 바람 앞에 겨와 같이 다 날아갑니다. 허무하고 헛된 불타 없을 것으로 끝이 나버리고 말 것입니다.
ਉਹ ਵਿਅਰਥ ਹੀ ਵਿਅਰਥ ਹਨ। ਉਹ ਅੰਤ ਵਿੱਚ ਨਸ਼ਟ ਹੋ ਜਾਣਗੇ।
물론 이 세상을 살아가는 동안에는 그런 것도 필요는 합니다.
ਬੇਸ਼ੱਕ ਇਸ ਦੁਨੀਆ ਵਿੱਚ ਰਹਿੰਦੇ ਹੋਏ ਸਾਨੂੰ ਅਜਿਹੀਆਂ ਚੀਜ਼ਾਂ ਦੀ ਲੋੜ ਹੈ।
그러나 궁극적으로 그걸 지키는 것이 아니라 생명을 지키라 했습니다.
ਪਰ ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਆਪਣੇ ਜੀਵਨ ਨੂੰ ਫੜੀ ਰੱਖਣਾ ਚਾਹੀਦਾ ਹੈ, ਨਾ ਕਿ ਉਹਨਾਂ ਦੁਨਿਆਵੀ ਚੀਜ਼ਾਂ ਨੂੰ।
우리가 간직하고 지켜야 될 것은 바로 이 요한계시록에서 말씀하신 것처럼 내가 속히 임하리니 네가 가진 그것을 굳게 잡아 아무나 네 면류관을 빼앗지 못하게 하라 했습니다.
ਪ੍ਰਕਾਸ਼ ਦੀ ਪੋਥੀ ਦੀ ਕਿਤਾਬ ਅਨੁਸਾਰ ਸਾਨੂੰ ਕਿਸ ਚੀਜ਼ ਦੀ ਰੱਖਿਆ ਕਰਨੀ ਚਾਹੀਦੀ ਹੈ ਅਤੇ ਕਿਸ ਨੂੰ ਫੜੀ ਰੱਖਣਾ ਚਾਹੀਦਾ ਹੈ? ਲਿਖਿਆ ਹੈ ਕਿ ਮੈਂ ਜਲਦੀ ਆ ਰਿਹਾ ਹਾਂ। ਜੋ ਤੁਹਾਡੇ ਕੋਲ ਹੈ ਉਸ ਨੂੰ ਫੜੀ ਰੱਖੋ ਤਾਂ ਜੋ ਕੋਈ ਵੀ ਤੁਹਾਡਾ ਮੁਕਟ ਖੋਹ ਨਾ ਲਵੇ।
여기서 말씀하고 있는 이 면류관은 생명의 면류관을 의미합니다.
ਇੱਥੇ ਜ਼ਿਕਰ ਕੀਤਾ ਮੁਕਟ ਜੀਵਨ ਦੇ ਮੁਕਟ ਨੂੰ ਦਰਸਾਉਂਦਾ ਹੈ।
결단코 그것을 빼앗기지 않도록 굳게 지켜야 된다고 했습니다.
ਸਾਨੂੰ ਇਸ ਦੀ ਰੱਖਿਆ ਕਰਨੀ ਚਾਹੀਦੀ ਹੈ ਤਾਂ ਜੋ ਇਹ ਸਾਡੇ ਤੋਂ ਕਦੇ ਵੀ ਖੋਹਿਆ ਨਾ ਜਾਵੇ।
돈을 지키려는 사람도 있고 물질을 지키려고 하는 사람도 있고 체면을 지키려고 하는 사람도 있고 명예를 지키려고 하는 사람도 있습니다.
ਕੁਝ ਲੋਕ ਆਪਣੇ ਪੈਸੇ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰਦੇ ਹਨ, ਕੁਝ ਆਪਣੀ ਜਾਇਦਾਦ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰਦੇ ਹਨ, ਕੁਝ ਆਪਣੀ ਨੇਕੀ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਕੁਝ ਲੋਕ ਆਪਣੀ ਇੱਜ਼ਤ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰਦੇ ਹਨ।
여러 그 지키려고 하는 형태가 많지만 우리 신앙을 갖고 하나님을 찾고 진리를 추구하고 천국 나라를 소망하고 있는 자들은 이 생명의 면류관을 아무나 빼앗아가지 못하도록 끝까지 지켜야 된다고 했습니다.
ਹਾਲਾਂਕਿ ਜੋ ਲੋਕ ਪਰਮੇਸ਼ਵਰ ਉੱਤੇ ਵਿਸ਼ਵਾਸ ਕਰਦੇ ਹਨ, ਉਹਨਾਂ ਨੂੰ ਵੱਖਰੇ ਹੋਣਾ ਚਾਹੀਦਾ ਹੈ। ਜਿਹੜੇ ਲੋਕ ਪਰਮੇਸ਼ਵਰ ਅਤੇ ਸੱਚਾਈ ਨੂੰ ਭਾਲਦੇ ਹਨ ਅਤੇ ਸਵਰਗ ਦੇ ਰਾਜ ਦੀ ਆਸ ਰੱਖਦੇ ਹਨ, ਉਹਨਾਂ ਨੂੰ ਅੰਤ ਤੱਕ ਜੀਵਨ ਦਾ ਮੁਕਟ ਫੜੀ ਰੱਖਣਾ ਚਾਹੀਦਾ ਹੈ ਤਾਂ ਜੋ ਕੋਈ ਵੀ ਇਸ ਨੂੰ ਉਹਨਾਂ ਤੋਂ ਖੋਹ ਨਾ ਸਕੇ। ਜਦੋਂ ਸ਼ੈਤਾਨ ਸਾਡੀ ਸਭ ਤੋਂ ਮਹੱਤਵਪੂਰਨ ਚੀਜ਼ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹ ਸਾਨੂੰ ਬਾਹਰੀ ਸ਼ੈਲ ਦਿੰਦਾ ਹੈ ਅਤੇ ਅਸਲ ਚੀਜ਼ ਲੈ ਲੈਂਦਾ ਹੈ।
마귀는 우리에게 가장 중요한 것을 빼앗아가게 될 때 껍질을 주고 속알맹이를 빼앗아갑니다.
ਸਾਨੂੰ ਇਸ ਬਾਰੇ ਸੁਚੇਤ ਹੋਣਾ ਚਾਹੀਦਾ ਹੈ।
이 점을 우리 주의해야 되겠습니다. 옛날 초대교회 당시에도 콘스탄틴 황제가 진리를 변경시킬 때 이렇게 했습니다.
ਉਦਾਹਰਨ ਲਈ, ਪਹਿਲੇ ਚਰਚ ਦੇ ਸਮੇਂ ਵਿੱਚ ਰੋਮਨ ਸਮਰਾਟ ਕਾਂਸਟੈਂਟੀਨ ਨੇ ਕਿਹਾ, ਮੈਂ ਈਸਾਈਆਂ ਨੂੰ ਧਰਮ ਦੀ ਆਜ਼ਾਦੀ ਦਿਆਂਗਾ।
기독교인들에게 종교의 자유를 주겠다. 핍박을 이제 하지 않겠다.
ਮੈਂ ਤੁਹਾਨੂੰ ਹੁਣ ਨਹੀਂ ਸਤਾਉਂਗਾ।
이제 나라에서 국고금을 털어서 교회 건물을 지어주겠다.
ਮੈਂ ਤੁਹਾਡੇ ਲਈ ਰਾਸ਼ਟਰੀ ਪੈਸੇ ਨਾਲ ਇੱਕ ਚਰਚ ਦੀ ਇਮਾਰਤ ਬਣਾਵਾਂਗਾ।
세금을 면제시켜주겠다.
ਮੈਂ ਤੁਹਾਨੂੰ ਟੈਕਸਾਂ ਤੋਂ ਛੁਟਕਾਰਾ ਦੇਵਾਂਗਾ। ਮੈਂ ਤੁਹਾਨੂੰ ਫੌਜੀ ਸੇਵਾ ਤੋਂ ਛੁਟਕਾਰਾ ਦੇਵਾਂਗਾ।
병역에 면제 혜택을 주겠다.
ਇਹ ਉਹਨਾਂ ਈਸਾਈਆਂ ਲਈ ਅਸਧਾਰਨ ਰੂਪ ਨਾਲ ਚੰਗੀ ਪੇਸ਼ਕਸ਼ ਸੀ ਜਿਨ੍ਹਾਂ ਨੂੰ ਸਤਾਇਆ ਗਿਆ ਸੀ, ਮਜ਼ਾਕ ਉਡਾਇਆ ਗਿਆ ਸੀ ਅਤੇ ਜ਼ੁਲਮ ਕੀਤਾ ਗਿਆ ਸੀ।
그동안 핍박을 받고 여러 가지 그 조롱을 당하고 압제를 받았던 기독교인들에게는 파격적인 대우였습니다. 쉽게 말하면 껍질을 주고는 뭘 어떻게 해버렸냐 하면 그 이후에 안식일 대신에 일요일을 바꿔버렸습니다.
ਸਿੱਧੇ ਸ਼ਬਦਾਂ ਵਿੱਚ ਕਹੀਏ, ਬਾਹਰੀ ਸ਼ੈਲ ਦੇਣ ਤੋਂ ਬਾਅਦ ਕੀ ਹੋਇਆ? ਉਸਨੇ ਸਬਤ ਦੇ ਦਿਨ ਨੂੰ ਐਤਵਾਰ ਦੀ ਆਰਾਧਨਾ ਵਿੱਚ ਬਦਲ ਦਿੱਤਾ। ਦੂਜੇ ਸ਼ਬਦਾਂ ਵਿੱਚ, ਉਸਨੇ ਬਾਹਰੀ ਸ਼ੈਲ ਦਿੱਤਾ ਅਤੇ ਜੀਵਨ ਲੈ ਲਿਆ।
껍데기를 주고는 생명을 빼앗아갔더라 이겁니다. 생명.
ਸਾਨੂੰ ਜਿਸ ਚੀਜ਼ ਦੀ ਰੱਖਿਆ ਕਰਨ ਦੀ ਲੋੜ ਹੈ ਉਹ ਬਾਹਰੀ ਸ਼ੈਲ ਨਹੀਂ ਹੈ, ਪਰ ਅੰਦਰ ਦਾ ਅਸਲ ਹਿੱਸਾ ਹੈ।
우리가 지켜야 될 것은 껍질이기보다도 그 속에 있는 알맹이입니다.
ਸਾਨੂੰ ਅਸਲ ਹਿੱਸੇ ਦੀ ਰੱਖਿਆ ਕਰਨ ਦੀ ਲੋੜ ਹੈ।
알맹이를 지킬 줄 알아야 되겠습니다.
ਭੌਤਿਕ ਚੀਜ਼ਾਂ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰਦੇ ਹੋਏ ਸਾਨੂੰ ਸਦੀਪਕ ਜੀਵਨ ਜਾਂ ਸਵਰਗ ਦੇ ਰਾਜ ਨੂੰ ਨਹੀਂ ਗੁਆਉਣਾ ਚਾਹੀਦਾ ਹੈ।
육신의 것을 지키려고 애를 쓰다가 영생을 잃어버리거나 천국을 잃어버리는 우리가 되어서는 안 되겠습니다.
ਤੁਹਾਡਾ ਬਹੁਤ ਬਹੁਤ ਧੰਨਵਾਦ।
대단히 감사합니다.